ਉੱਨੀ ਸੌ ਚੁਰਾਸੀ ਚ ਕਾਂਗਰਸ ਵੱਲੋਂ ਜਿਹੜੀ ਸਪਾਂਸਰ
ਪੰਜਾਹ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ, ਪੰਜਾਹ ਹਜ਼ਾਰ ਨੌਕਰੀਆਂ ਹੋ ਗਈਆਂ।
भगवंत मान जी की जो नई सरकार है, ये नई जॉब्स देने में बहुत अव्वल है।
ਮੈਨੂੰ ਇਹ ਨੌਕਰੀ ਪੂਰੀ ਮੈਰਿਟ ਦੇ ਆਧਾਰ ਤੇ ਮਿਲੀ ਹੈ, ਕੋਈ ਸਿਫਾਰਿਸ਼ ਨਹੀਂ ਹੋਈ, ਕੰਮ ਪੂਰੇ ਪਾਰਦਰਸ਼ੀ ਢੰਗ ਦੇ ਨਾਲ ਹੋਇਆ।
ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਓਪਰਚੁਨਿਟੀ ਲਿਆ ਕੇ ਦਿੱਤੀ, ਮਕੈਨੀਕਲ ਇੰਜੀਨੀਅਰਸ ਨੂੰ ਵੀ ਰਿਕਰੂਟ ਕੀਤਾ।
ਹੁਣ ਤੱਕ ਪੰਜਾਹ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ। ਇਹ ਹੈ ਨਵਾਂ ਪੰਜਾਬ, ਸਾਡਾ ਰੰਗਲਾ ਪੰਜਾਬ।
ਸਿੱਖ ਕਤਲੇਆਮ ਹੋਇਆ ਸੀ, ਉਹਦੇ ਇੱਕ ਅਹਿਮ ਦੋਸ਼ੀ sajjan kumar ਨੂੰ ਸਜ਼ਾ ਦਾ ਐਲਾਨ ਹੋਇਆ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿਹੜੇ ਜੁਡੀਸ਼ੀਅਲ ਸਿਸਟਮ ਹੈ, ਸਾਡੀ ਅਦਾਲਤ ਦਾ ਧੰਨਵਾਦ ਕਰਦਾ ਹਾਂ। ਬਹੁਤ ਹੀ ਦੇਰ ਨਾਲ ਇਨਸਾਫ ਮਿਲਣ ਜਾ ਰਿਹਾ ਹੈ। ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਆ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ, ਲੇਕਿਨ ਅਲਟੀਮੇਟਲੀ ਕੁਛ ਕੁਛ ਨਾ ਕੁਛ ਇਨਸਾਫ ਜ਼ਰੂਰ ਹੁੰਦਾ ਨਜ਼ਰ ਆ ਰਿਹਾ ਹੈ। ਸੋ ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਹਾਂ, ਜੁਡੀਸ਼ੀਅਲ ਸਿਸਟਮ ਦਾ ਧੰਨਵਾਦ ਕਰਦਾ ਹਾਂ, ਉੱਥੇ ਉਮੀਦ ਕਰਦਾ ਹਾਂ ਕਿ ਜਿਹੜੇ ਹੋਰ ਵੀ ਦੋਸ਼ੀ ਆ ਸਿੱਖ ਕਤਲੇਆਮ ਦੇ, ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਆ, ਉਹਨਾਂ ਨੂੰ ਵੀ ਵੱਧ ਤੋਂ ਵੱਧ ਸਜ਼ਾ ਹੋਊਗੀ ਔਰ sajjan kumar ਨੂੰ ਵੀ ਸਾਡੀ ਜਿਹੜੀ ਅਦਾਲਤ ਹੈ, ਸਤਿਕਾਰਯੋਗ ਜਿਹੜੀਆਂ ਅਦਾਲਤਾਂ ਆ, ਉਹ ਜ਼ਿਆਦਾ ਤੋਂ ਜ਼ਿਆਦਾ ਉਹ ਜਿਹੜੀ ਸਜ਼ਾ ਜ਼ਰੂਰ ਉਹਨੂੰ ਦੇਣ। ਉੱਨੀ ਸੌ ਚੁਰਾਸੀ ਚ ਕਾਂਗਰਸ ਵੱਲੋਂ ਜਿਹੜੀ ਸਪਾਂਸਰ ਸਿੱਖ ਕਤਲੇਆਮ ਹੋਇਆ ਸੀ, ਉਹਦੇ ਇੱਕ ਅਹਿਮ ਦੋਸ਼ੀ sajjan kumar ਨੂੰ ਸਜ਼ਾ ਦਾ ਐਲਾਨ ਹੋਇਆ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿਹੜੇ ਜੁਡੀਸ਼ੀਅਲ ਸਿਸਟਮ ਹੈ, ਸਾਡੀ ਅਦਾਲਤ ਦਾ ਧੰਨਵਾਦ ਕਰਦਾ ਹਾਂ। ਬਹੁਤ ਹੀ ਦੇਰ ਨਾਲ ਇਨਸਾਫ ਮਿਲਣ ਜਾ ਰਿਹਾ ਹੈ। ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਆ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ, ਲੇਕਿਨ ਅਲਟੀਮੇਟਲੀ ਕੁਛ ਕੁਛ ਨਾ ਕੁਛ ਇਨਸਾਫ ਜ਼ਰੂਰ ਹੁੰਦਾ ਨਜ਼ਰ ਆ ਰਿਹਾ ਹੈ। ਸੋ ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਹਾਂ, ਜੁਡੀਸ਼ੀਅਲ ਸਿਸਟਮ ਦਾ ਧੰਨਵਾਦ ਕਰਦਾ ਹਾਂ, ਉੱਥੇ ਉਮੀਦ ਕਰਦਾ ਹਾਂ ਕਿ ਜਿਹੜੇ ਹੋਰ ਵੀ ਦੋਸ਼ੀ ਆ ਸਿੱਖ ਕਤਲੇਆਮ ਦੇ, ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਆ, ਉਹਨਾਂ ਨੂੰ ਵੀ ਵੱਧ ਤੋਂ ਵੱਧ ਸਜ਼ਾ ਹੋਊਗੀ ਔਰ sajjan kumar ਨੂੰ ਵੀ ਸਾਡੀ ਜਿਹੜੀ ਅਦਾਲਤ ਹੈ, ਸਤਿਕਾਰਯੋਗ ਜਿਹੜੀਆਂ ਅਦਾਲਤਾਂ ਆ, ਉਹ ਜ਼ਿਆਦਾ ਤੋਂ ਜ਼ਿਆਦਾ ਉਹ ਜਿਹੜੀ ਸਜ਼ਾ ਜ਼ਰੂਰ ਉਹਨੂੰ ਦੇਣ। ਉੱਨੀ ਸੌ ਚੁਰਾਸੀ ਚ ਕਾਂਗਰਸ ਵੱਲੋਂ ਜਿਹੜੀ ਸਪਾਂਸਰ ਸਿੱਖ ਕਤਲੇਆਮ ਹੋਇਆ ਸੀ, ਉਹਦੇ ਇੱਕ ਅਹਿਮ ਦੋਸ਼ੀ sajjan kumar ਨੂੰ ਸਜ਼ਾ ਦਾ ਐਲਾਨ ਹੋਇਆ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿਹੜੇ ਜੁਡੀਸ਼ੀਅਲ ਸਿਸਟਮ ਹੈ, ਸਾਡੀ ਅਦਾਲਤ ਦਾ ਧੰਨਵਾਦ ਕਰਦਾ ਹਾਂ। ਬਹੁਤ ਹੀ ਦੇਰ ਨਾਲ ਇਨਸਾਫ ਮਿਲਣ ਜਾ ਰਿਹਾ ਹੈ। ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਆ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ, ਲੇਕਿਨ ਅਲਟੀਮੇਟਲੀ ਕੁਛ ਕੁਛ ਨਾ ਕੁਛ ਇਨਸਾਫ ਜ਼ਰੂਰ ਹੁੰਦਾ ਨਜ਼ਰ ਆ ਰਿਹਾ। ਸੋ ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਹਾਂ, ਜੁਡੀਸ਼ੀਅਲ ਸਿਸਟਮ ਦਾ ਧੰਨਵਾਦ ਕਰਦਾ ਹਾਂ, ਉੱਥੇ ਉਮੀਦ ਕਰਦਾ ਹਾਂ ਕਿ ਜਿਹੜੇ ਹੋਰ ਵੀ ਦੋਸ਼ੀ ਆ ਸਿੱਖ ਕਤਲੇਆਮ ਦੇ, ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਆ, ਉਹਨਾਂ ਨੂੰ ਵੀ ਵੱਧ ਤੋਂ ਵੱਧ ਸਜ਼ਾ ਹੋਊਗੀ ਔਰ sajjan kumar ਨੂੰ ਵੀ ਸਾਡੀ ਜਿਹੜੀ ਅਦਾਲਤ ਹੈ, ਸਤਿਕਾਰਯੋਗ ਜਿਹੜੀਆਂ ਅਦਾਲਤਾਂ ਆ, ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਸਜ਼ਾ ਜ਼ਰੂਰ ਉਹਨੂੰ ਦੇਣ।